Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਫਿਰ ਦੁਬਾਰਾ ਆਏ ਜੀ ਪਿੰਡ ਜਾਗੋਵਾਲ ਬੇਟ, ਜਿੱਥੇ ਹੋਲੇ ਮਹੱਲੇ ਦਾ ਤੇ ਗੁਰੂ ਕਾ ਲੰਗਰ ਜਿਹੜਾ ਜਾਗੋਵਾਲ ਦੀ ਸੰਗਤ ਵੱਲੋਂ ਲਗਾਇਆ ਗਿਆ ਜੀ। ਤੇ ਹਰ ਸਾਲ ਇਹ ਲੰਗਰ ਲਗਾਉਂਦੇ ਨੇ ਤੇ ਅੱਜ ਕੀ ਦੂਸਰਾ ਵਾ- ਦੂਸਰੀ ਵਾਰ ਜੀ। ਤੇ ਬੜੀਆਂ ਜਿਹੜੀਆਂ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਨੇ ਤੇ ਸਾਰਿਆਂ ਨੂੰ ਇਹ ਮੇਰੇ ਵੱਲੋਂ, ਜਾਨੀ ਨਹਰ ਪਰਿਵਾਰ ਵੱਲੋਂ ਇਹ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਤੇ ਆਓ ਆਪਾਂ ਇਹ ਇਸ ਵਿਸ਼ੇ ਤੇ ਅੱਜ ਸਰਦਾਰ ਦਲੇਰ ਸਿੰਘ ਜੀ ਨਾਲ ਅ, ਗੱਲਬਾਤ ਕਰਾਂਗੇ। ਸੋ ਮੇਰੇ ਵੱਲੋਂ ਸਾਰਿਆਂ ਨੂੰ ਹੋਲੀ ਦੀਆਂ ਤੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਤੇ ਉਹ ਆਪਾਂ ਹੁਣ ਗੱਲ ਕਰਦੇ ਹਾਂ ਅ, ਸਰਦਾਰ ਦਲੇਰ ਸਿੰਘ ਜੀ ਨਾਲ ਤੇ ਉਹਨਾਂ ਕੋਲ ਪੁੱਛਾਂਗੇ ਕਿ ਇਹ ਹੋਲੇ ਮਹੱਲੇ ਹੋਲਾ ਮਹੱਲਾ ਜਿਹੜਾ ਵਾ ਜਿਹੜੀ ਅ, ਚੱਲ ਰਿਹਾ, ਇਹਦੇ ਪਿੱਛੇ ਇਹ ਕੀ ਮਕਸਦ ਹੈ, ਇਸ ਧਰਮ ਇਸ ਸਿੱਖ ਧਰਮ ਦੇ ਵਿੱਚ ਇਸ ਦਾ ਕੀ ਮਹੱਤਵ ਹੈ। ਆਓ ਆਪਾਂ ਸਰਦਾਰ ਦਲੇਰ ਸਿੰਘ ਜੀ ਕੋਲੋਂ ਜਾਣਕਾਰੀ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਹੋਲੇ ਮਹੱਲੇ ਦਾ ਜੋ ਮਹੱਤਵ ਹੈ, ਅੱਜ ਤਕਰੀਬਨ ਸੱਤ ਤਰੀਕ ਤੋਂ ਜਾਗੋਵਾਲ ਦੀ ਸਾਧ ਸੰਗਤ ਵੱਲੋਂ ਹੋਲੇ ਮਹੱਲੇ ਦੇ ਲੰਗਰ ਚੱਲ ਰਹੇ ਹਨ, ਜੋ ਕਿ ਨਿਰੰਤਰ ਜਾਰੀ ਹਨ। ਹੋਲੇ ਮਹੱਲੇ ਹੋਲਾ ਮਹੱਲਾ ਸਤਾਰਾਂ ਸੌ ਇੱਕ ਈਸਵੀ ਤੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੁਰੂ ਕੀਤਾ ਸੀ। ਪਹਿਲਾਂ ਹੋਲੀ ਮਨਾਈ ਜਾਂਦੀ। ਹੋਲੀ ਜੋ ਹੈ ਉਹ ਭਾਰਤ ਦਾ ਪੁਰਾਤਨ ਤਿਉਹਾਰ ਹੈ, ਇਹਦੇ ਵਿੱਚ ਕਾਫੀ ਕੁਰੀਤੀਆਂ ਆ ਗਈਆਂ ਸਨ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਲੱਖਣ ਸਿੱਖ ਧਰਮ ਨੂੰ ਵਿਲੱਖਣ ਕਰਨ ਵਾਸਤੇ ਹੋਲੇ ਮਹੱਲੇ ਦੀ ਸਤਾਰਾਂ ਸੌ ਇੱਕ ਕਿਲ੍ਹਾ ਹੋਲਗੜ੍ਹ ਅਨੰਦਪੁਰ ਸਾਹਿਬ ਤੋਂ ਆਰੰਭਤਾ ਕੀਤੀ, ਜਿਹਦੇ ਵਿੱਚ ਉਹਨਾਂ ਨੇ ਜੋ ਸਿੰਘਾਂ ਨੂੰ ਘੋੜਸਵਾਰੀ, ਨੇਜਾ, ਤਲਵਾਰਬਾਜ਼ੀ, ਬੰਦੂਕ ਚਲਾਉਣ ਦੀਆਂ ਜੋ ਹੈ ਸਿੱਖਿਆ ਦਿੱਤੀਆਂ ਔਰ ਜੋ ਹੈ ਦੋ ਅਲੱਗ-ਅਲੱਗ ਜੋ ਜਥੇ ਬਣਾ ਕੇ ਸਿੰਘਾਂ ਦੇ ਉਹਨਾਂ ਨੂੰ ਆਪਸ ਵਿੱਚ ਲੜਾਇਆ ਜਾਂਦਾ ਸੀ, ਤਾਂ ਕਿ ਉਹ ਜੋ ਹੈ ਯੁੱਧ ਦੀ ਯੁੱਧ ਦੀ ਕਲਾ ਨੂੰ ਸਿੱਖ ਸਕਣ, ਉਹ ਲੜਾਈ ਦੇ ਵਿੱਚ ਕਾਮਯਾਬ ਹੋ ਸਕਣ। ਹੋਲਾ ਮਹੱਲਾ ਜੋ ਹੈ ਹੁਣ ਇਸ ਵਾਰ ਹਰ ਸਾਲ ਮਾਰਚ ਦੇ ਵਿੱਚ ਮਨਾਇਆ ਜਾਂਦਾ ਹੈ। ਐਤਕਾਂ ਜੋ ਹੈ ਇਹ ਤੇਰਾਂ, ਚੌਦਾਂ, ਪੰਦਰਾਂ ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਅੱਜ ਹੋਲੀ ਹੈ ਚੌਦਾਂ ਤਰੀਕ, ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਜਾਏਗਾ, ਜਿਹਦੇ ਵਿੱਚ ਨਿਹੰਗ ਸਿੰਘ ਜੋ ਹੈ ਉਹ ਮਹੱਲਾ ਕੱਢਣਗੇ ਔਰ ਘੋੜਸਵਾਰੀ ਔਰ ਨੇਜਾਬਾਜ਼ੀ, ਤਲਵਾਰਬਾਜ਼ੀ, ਗੱਤਕੇਬਾਜ਼ੀ ਦੇ ਜੌਹਰ ਦਿਖਾਏ ਜਾਣਗੇ। ਅਨੰਦਪੁਰ ਸਾਹਿਬ ਤੋਂ ਲੈ ਕੇ ਕਿਲ੍ਹਾ ਹੋਲਗੜ੍ਹ ਤੱਕ ਬਹੁਤ ਹੀ ਸੰਗਤਾਂ ਉਤਸ਼ਾਹ ਦੇ ਨਾਲ ਹੋਲਾ ਮਹੱਲਾ ਮਨਾਉਂਦੀਆਂ ਹਨ।
ਇਸ ਵਾਰ ਉਪਰਾਲਾ ਪਿਛਲੇ ਸਾਲ ਤੋਂ ਉਪਰਾਲਾ ਕੀਤਾ ਗਿਆ ਹੈ ਜਾਗੋਵਾਲ ਦੀ ਔਰ ਇਲਾਕੇ ਦੀ ਸਾਧ ਸੰਗਤ ਵੱਲੋਂ ਕਿ ਹੋਲੇ ਮਹੱਲੇ ਦਾ ਲੰਗਰ ਜੋ ਹੈ ਲਗਾਇਆ ਜਾਏ, ਜਿਸ ਵਿੱਚ ਕਿ ਜੋ ਅਨੰਦਪੁਰ ਸਾਹਿਬ ਸੰਗਤਾਂ ਜਾਂਦੀਆਂ ਹਨ, ਉਹ ਲੰਗਰ ਪਾਣੀ ਇੱਥੋਂ ਛਕ ਕੇ ਜਾਣ, ਚਾਹ ਪਾਣੀ ਜੋ ਵੀ ਕਿਸੇ ਨੂੰ ਜ਼ਰੂਰਤ ਹੈ। ਔਰ ਇਹ ਤਕਰੀਬਨ ਇਸ ਵਾਰ ਦੁਬਾਰਾ ਫਿਰ ਲਗਾਇਆ ਗਿਆ, ਸੱਤ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਦੇ ਚੌਦਾਂ ਤਰੀਕ ਤੱਕ, ਅੱਜ ਸ਼ਾਮ ਨੂੰ ਸਮਾਪਤੀ ਹੋਣੀ ਹੈ ਇਹਦੀ। ਔਰ ਸਵਾ ਸਾਧ ਸੰਗਤਾਂ ਬਹੁਤ ਹੀ ਜੋਸ਼ ਦੇ ਨਾਲ ਜੋ ਹੈ ਇੱਥੇ ਬੱਚੇ, ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਹਨ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਹੋਲਾ ਮਹੱਲਾ ਦਾ ਜੋ ਹੈ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਾਗੋਵਾਲ ਦੀ ਸੰਗਤਾਂ ਵੱਲੋਂ ਅ, ਸੇਵਾ ਜਾਰੀ ਆ ਜੀ, ਤੇ ਆਓ ਤੁਹਾਨੂੰ ਲਾਈਵ ਦਿਖਾਉਂਦੇ ਆ।
ਜਲੇਬ ਜੀ,
ਸੰਗਤਾਂ ਜਿਹੜੀਆਂ ਬੜੇ ਪਿਆਰ ਦੇ ਨਾਲ ਅ, ਲੰਗਰ ਛਕਦੀਆਂ ਹੋਈਆਂ। ਲੰਗਰ ਦੇ ਵਿੱਚ ਜਲੇਬ ਚੱਲ ਰਿਹਾ ਜੀ।
ਜਲੇਬ ਵਾਹਿਗੁਰੂ ਜੀ, ਵਧੀਆ ਵਧੀਆ, ਤੁਸੀਂ ਸੁਣਾਓ? ਜਲੇਬ ਵੀਰ ਜੀ, ਜਲੇਬ ਜੀ, ਜਲੇਬ ਜੀ, ਜਲੇਬ ਜੀ, ਜਲੇਬ ਜੀ, ਜਲੇਬ ਵਾਹਿਗੁਰੂ ਜੀ।
ਅ, ਲੰਬੜਦਾਰ ਸਾਹਿਬ ਲੰਗਰ ਛਕਦੇ ਹੋਏ। ਪਰਮਾਤਮਾ ਸਾਰਿਆਂ ਨੂੰ ਇਹ ਮੌਕਾ ਦੇਵੇ ਸੇਵਾ ਕਰਨ ਦਾ।
ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਵਾਹਿਗੁਰੂ ਜੀ ਪ੍ਰਸ਼ਾਦਾ, ਪ੍ਰਸ਼ਾਦਾ ਵਾਹਿਗੁਰੂ ਜੀ ਪ੍ਰਸ਼ਾਦਾ ਜੀ।
ਦਾਲ ਵਾਹਿਗੁਰੂ ਜੀ।
ਸੰਗਤਾਂ ਪੂਰੇ ਪਿਆਰ ਦੇ ਨਾਲ ਲੰਗਰ ਛਕਦੀਆਂ ਹੋਈਆਂ।
ਬਾਲ ਵਾਹਿਗੁਰੂ ਜੀ।
ਦੇਖੋ ਲਾਈਵ ਸੰਗਤਾਂ ਜਿਹੜੀਆਂ ਆਨੰਦ ਲੈਂਦੀ ਹੋਈਆਂ ਸੇਵਾ ਕਰਦੇ ਹੋਏ ਸਰਦਾਰ ਜੀ।
ਚੌਲ ਜੀ।
ਅੱਗੇ ਚੱਲ ਤੂੰ, ਇੱਥੇ ਦੋ ਤਿੰਨ ਹੋਰ ਭਾਂਡੇ ਨਾਲ ਯਾਰ।
ਆ ਜਾਓ, ਆ ਜਾਓ, ਕੋਈ ਆ ਜਾਓ, ਆ ਜਾਓ, ਥੋੜਾ ਥਾਲੀਆਂ ਤਾਂ ਦੇਖੋ ਇੱਥੇ ਲੱਗੇ।
ਉਹੀ ਭਾਂਡੇ ਆ ਜਾ ਗੱਲਾਂ ਇੱਥੇ।
ਨਹੀਂ ਨਹੀਂ, ਆਹ ਜਗ੍ਹਾ ਖਾਲੀ ਹੋ ਗਈ, ਉਹ ਉੱਠ ਕੇ ਗਏ ਉੱਥੋਂ।
ਸੋ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਧੰਨਵਾਦ। ਇਹ ਸਾਡੇ ਜਈ ਸਾਹਿਬ ਜੀ, ਇਹ ਹਰ ਸਾਲ ਹਰ ਪ੍ਰੋਗਰਾਮ ਦੇ ਵਿੱਚ ਬਰਤਨ ਦੀ ਸੇਵਾ ਲੈਂਦੇ ਨੇ। ਇਹ ਸਾਡੇ ਨਾਲ ਨੇ ਰਵੇਲ ਸਿੰਘ ਜੀ, ਏਡੀਸੀ ਸਾਹਿਬ ਦੇ ਖਾਸ।
ਜੋਗਿੰਦਰ ਸਿੰਘ,
ਜੋਗਿੰਦਰ ਸਿੰਘ ਜੀ, ਅ,
ਪੀਏ ਆਫ
ਵੀ ਇਹ ਇੱਕ ਇਹਨਾਂ ਬੱਚਿਆਂ ਦੀ ਕਾਫੀ ਦੇਣ ਹੈ ਜੀ। ਹਰ ਵਾਰੀ ਮੈਂ ਦੇਖਦਾ ਕਿ ਸੇਵਾ ਜਿਹੜੀ ਆ ਬਰਤਨਾਂ ਦੀ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।